ਜੀ ਹੁਣ ਹੋ ਗਈ ਦੁਪਹਿਰ ਤੇ ਦੁਪਹਿਰ ਦੇ ਵਿੱਚ ਜਿਹੜੇ ਆ ਉਹ ਮੈਂ ਖਾਣਾ ਬਣਾ ਰਹੀ ਹਾਂ ਤੇ ਖਾਣੇ ਵਿੱਚ ਅੱਜ ਬਣਨਗੇ ਰਾਜਮਾ ਚਾਵਲ। ਤੇ ਤੋਂ ਅਸੀਂ ਉੱਪਰ ਬੈਠੇ ਸੀਗੇ ਤੇ ਨਾਲ ਨਾਲ ਮੈਂ ਗਾਵਾ ਕੱਟ ਕੱਟ ਰਹੀ ਸੀਗੀ, ਨਾਲ ਨਾਲ ਸਬਜ਼ੀ ਕੱਟ ਰਹੀ ਸੀਗੀ ਤੇ ਇੱਧਰ ਗੁੱਡੂ ਦੇਖ ਰਿਹਾ ਸੀਗਾ ਫੋਨ ਤੇ ਮਿੱਠੂ ਕੀਵੀ ਲੈ ਰਹੇ ਨੇ ਸਨ ਬਾਥ। ਤੇ ਇੱਧਰ ਬੈਠਾ ਹੋਇਆ ਸਾਡਾ ਕ੍ਰਿਸ਼, ਜਿਹੜਾ ਹੋਇਆ ਪਿਆ ਬਿਮਾਰ। ਇਹਨੂੰ ਸਵੇਰੇ ਲੈ ਕੇ ਗਈ ਸੀ ਡਾਕਟਰ ਕੋਲ ਤੇ ਹਜੇ ਇਹਨੂੰ ਕੋਈ ਫਰਕ ਨਹੀਂ ਹੈਗਾ। ਇਹਨੇ ਵੀ ਮੌਸਮ ਦਾ ਜਿਹੜਾ ਉਹ ਨਜ਼ਾਰਾ ਉਹ ਲੈ ਰਿਹਾ ਵਾ ਬੁਖਾਰ ਕੱਢ ਕੱਢ ਕੇ ਆਪਣਾ। ਮਿੱਠੂ ਸੋਹਣੀ, ਕੀਵੀ ਸੋਹਣੀ, ਮਿੱਠੂ ਸੋਹਣਾ, ਮਿੱਠੂ ਕੀਵੀ, ਮਿੱਠੂ ਚਾ। ਸਰ ਜੀ, ਦਵਾਈਆਂ ਦਾ ਅੱਗੇ ਢੇਰ ਲਾਇਆ ਤੇ ਇਹਨਾਂ ਨੂੰ ਖਾਣਾ ਅੱਗੇ ਦਵਾਂ?
ਖਾ ਲਈਆਂ।
ਹਜੇ ਵੀ ਪਈਆਂ ਵਾ।
ਰਾਤ ਰਾਤੀ ਖਾਵਾਂਗੇ ਹੁਣ।
ਰਾਤੀ ਖਾਣੀਆਂ।
ਦੇਖੋ ਜੀ, ਅੱਜ ਮਿੱਠੂ ਮੇਰਾ ਸਕਰੰਚੀ ਲੈ ਗਿਆ ਤੇ ਹੁਣ ਉਤਾਰਦਾ ਪਿਆ। ਵੱਟੇ ਦੇ ਕੋਲ ਲੱਥਣਾ ਨਹੀਂ ਹੈਗਾ। ਉਤਾਰਦਾ ਨਹੀਂ ਪਿਆ, ਇੱਕ ਹਿਸਾਬ ਦਾ ਖਾਂਦਾ ਹੀ ਪਿਆ ਏ। ਮਿੱਠੂ, ਨੋ, ਨਹੀਂ ਖਾਣਾ।
ਦੇਖੋ ਜੀ, ਮੈਂ ਕੱਟ ਰਹੀ ਸੀਗੀ ਸਬਜ਼ੀ ਤੇ ਸਬਜ਼ੀ ਦੇ ਨਾਲ ਨਾਲ ਹੀ ਮੈਨੂੰ ਆਰਡਰ ਵੱਜ ਗਿਆ ਕਿ ਮੈਗੀ ਬਣਾ ਕੇ ਦਿਓ ਤੇ ਇਹਨੂੰ ਹੁਣ ਬਣਾ ਕੇ ਦਿੱਤੀ ਹੈ ਮੈਗੀ। ਉਸ ਤਰ੍ਹਾਂ ਇਹਨੂੰ ਬੁਖਾਰ ਹੋਇਆ ਪਿਆ ਵਾ, ਪਰ ਮੈਗੀ ਖਾਣ ਤੋਂ ਨਹੀਂ ਮੁੜਦਾ ਪਿਆ।
ਬੁਖਾਰ ਚ ਨੀ ਕੁਛ ਵੀ ਖਾ ਸਕਦੇ ਆ।
ਕੁਛ ਨਹੀਂ ਨਾ ਖਾ ਸਕਦੇ। ਆ ਦੇਖੋ, ਹੁਣ ਇਹ ਮੈਗੀ ਖਾਏਗਾ ਤੇ ਮੈਂ ਕੱਟ ਰਹੀ ਹਾਂ ਸਬਜ਼ੀ। ਸਬਜ਼ੀ ਕੱਟਣ ਤੋਂ ਬਾਅਦ ਹੁਣ ਲਗਾਵਾਂਗੀ ਮੈਂ ਤੜਕਾ ਤੇ ਫਿਰ ਅਸੀਂ ਦੇਖਾਂਗੇ ਆਪਣੇ ਦੂਸਰੇ ਕੰਮ। ਇਹ ਅੱਜ ਕਿੰਨੇ ਦਿਨਾਂ ਬਾਅਦ ਜਿਹੜਾ ਬਲੈਕੀਆ ਵਾ ਉਹ ਆਇਆ ਸਾਡੇ ਘਰ ਤੇ ਇਹਨੂੰ ਜਿਹੜੇ ਨਿੱਕੀ, ਹੈਰੀ, ਬੱਗੂ ਸਾਰਿਆਂ ਨੇ ਕੁੱਟਿਆ ਫੜ ਕੇ, ਇਹ ਹੁਣ ਅੰਦਰ ਲੁੱਕ ਕੇ ਬੈਠਾ ਹੋਇਆ। ਬਲੈਕੂ ਕਿੱਦਾਂ?
ਬਲੈਕੀ, ਬਲੈਕੀ।
ਬਲੈਕੀ ਕਿੱਦਾਂ?
ਉਧਰ ਵੇਖ।
ਕਿੰਨੀਆਂ ਸੱਟਾਂ ਲੱਗੀਆਂ ਅੱਜ? ਤੇ ਇਹ ਆ ਗਿਆ ਸਾਡਾ ਗੁੱਡਾ ਤੇ ਗੁੱਡੂ ਅੱਜ ਕੋਈ ਕਾਂਡ ਕਰਕੇ ਆਇਆ, ਪਰ ਇਹ ਦੱਸਣਾ ਨਹੀਂ ਹੈਗਾ। ਆ ਦੇਖੋ ਜੀ, ਇਹਨੇ ਮੇਰਾ ਮੂੰਹ ਇਹਨੇ ਮੇਰਾ ਮੂੰਹ ਦੱਬਿਆ ਪਿਆ। ਨਹੀਂ ਦੱਸਦੀ, ਨਹੀਂ ਦੱਸਦੀ। ਤੇ ਜਿਹੜਾ ਕਾਂਡ ਆ ਉਹ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ। ਨਹੀਂ ਨਹੀਂ ਨਹੀਂ। ਤੇ ਆ ਸਾਡਾ ਬੈਠਾ ਹੋਇਆ ਇੱਕ ਭੋਲਾ ਜਿਹਾ ਬੱਚਾ, ਇਹਦੇ ਆਸੇ-ਪਾਸੇ ਦਵਾਈਆਂ ਪਈਆਂ ਹੁੰਦੀਆਂ ਤੇ ਵੇਖ ਕੇ ਡਰੀ ਡਰੀ ਜਾਂਦਾ ਪਿਆ ਵੀ ਦਵਾਈ ਖਾਣੇ ਪੈਣੀ ਆ। ਮੈਗੀ ਖਾ ਲਈ ਆ ਤੇ ਹੁਣ ਦਵਾਈ ਵੀ ਖਾ ਲਓ।
ਮੈਗੀ ਖਾਧੀ ਤੂੰ?
ਨਹੀਂ ਖਾਣੀ? ਓਕੇ ਜੀ, ਹੁਣ ਅਸੀਂ ਪੀਵਾਂਗੇ ਚਾਹ ਸ਼ਾਮ ਵਾਲੀ ਤੇ ਹੋਏ ਨੇ ਦੋਨੇ।
ਪਾਪਾ।
ਚਾਹ ਬਣਾਈ ਅੱਜ ਗੁੱਡੂ ਨੇ। ਬਸ ਇਹ ਆ ਕਿ ਜਰਾ ਚਾਹ ਬਹੁਤ ਟੇਸਟੀ ਬਣਾਈ ਆ ਗੁੱਗੂ ਨੇ। ਹੈ ਗੁੱਗੂ, ਚਾਹ ਟੇਸਟੀ ਬਣੀ ਆ।
ਇਹ ਆ ਵੀ ਜਰਾ।
ਹਾਸੇ ਦੀ ਗੱਲ ਨਹੀਂ ਕਰਨੀ ਅਸੀਂ, ਸਿਰਫ ਚਾਹ ਦੀ ਗੱਲ ਕਰਨੀ ਆ ਅੱਜ ਗੁੱਡੂ ਨਾਲ। ਗੁੱਡੂ ਕਿੱਦਾਂ?
ਗੁੱਡੂ ਨੇ ਅੱਜ ਬੋਲਣਾ ਨਹੀਂ ਆ, ਗੁੱਡੂ ਨੇ ਅੱਜ ਮੌਨ ਵਰਤ ਰੱਖ ਲਿਆ ਹੁਣ ਸ਼ਾਮਾਂ ਦਾ, ਹੈਨਾ ਗੁੱਡੂ? ਦੋ ਘੰਟੇ ਦਾ। ਚਲੋ ਠੀਕ ਆ ਫਿਰ। ਐ ਸਮਾਇਰਾ ਨੂੰ ਨਾ ਸਜ਼ਾ ਮਿਲੀ ਆ, ਪਨਿਸ਼ ਕੀਤਾ ਸਮਾਇਰਾ ਨੂੰ ਜ਼ਿਆਦਾ ਦਿਨ ਬਾਅਦ ਆਉਣ ਦਾ।
ਅੰਦਰ
ਸਮਾਇਰਾ ਚੱਲ ਫੜ ਲਓ ਭਈਆ ਨੂੰ। ਭਈਆ
ਚਲਾ ਪਈਓ। ਏ ਇੱਕ ਦੋ ਤਿੰਨ।
ਓ
ਏ ਆ ਇੱਕ ਹੋਰ, ਇੱਕ ਹੋਰ। ਯਾ ਯਾ।
ਚਲੋ ਹੁਣ ਬਹਿ ਕੇ ਰਾਈਮਸ ਦੇਖੋ। ਆ ਵੀਡੀਓ ਬਣਾ, ਬੱਫੀ ਪਾ ਦੇ ਤੂੰ।
ਓ ਆ ਦੇਖ ਲਓ ਜੀ ਸ਼ਮਾਇਰਾ ਦੇ ਤੇ ਗੁੱਡੂ ਦੇ ਕੰਮ।
ਬੱਫੀ ਪਾ ਦੇ।
ਓਏ ਓ ਓ ਓ ਗੁੱਗੂ ਬਸ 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 ਬਸ
ਓਏ ਬਸ।
ਬਾਅਦ ਚ ਬਾਅਦ ਚ। ਕੀ ਕਹਿੰਦੀ?
ਚੱਲ ਕਰ।
ਮਾਰਾ ਮਾਰਾ
ਖੜੋਗੇ ਘਰ ਖਲੋਗੇ।
ਤੁਸੀਂ ਵੀ ਖਲੋਵੋ ਨਾ, ਫੇਰ ਹੀ ਉਹ ਖਲੋਏਗੀ। ਤੁਸੀਂ ਵੀ ਖਲੋਵੋ ਨਾਲ ਹੀ।
ਮਾਰਾ ਆ। ਦੇਖੋ ਜੀ, ਅੱਜ ਸਮਾਇਰਾ ਦੇ ਵਾਲਾਂ ਨੂੰ ਫੇਰ ਉਦਾਂ ਹੀ ਹੋ ਗਿਆ, ਕਰੰਟ ਲੱਗ ਗਿਆ। ਸਮਾਇਰਾ, ਇੱਧਰ ਦੇਖੋ, ਇੱਧਰ ਦੇਖੋ। ਸਮਾਇਰਾ, ਜੈ ਹਿੰਦ ਕਿੱਦਾਂ ਕਰਦੇ ਆ?
ਵਿੱਚ ਕਰਕੇ ਉਹ ਕਰ ਦਿਓ।
ਆਏ, ਜੈ ਹਿੰਦ ਕਰਦੇ। ਆਏ।
ਲੋ ਜੀ ਦੋਸਤੋ, ਅੱਜ ਦਾ ਜਿਹੜਾ ਵਲੋਗ ਆ ਅਸੀਂ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਨਾਲ ਸਵੇਰੇ। ਸਵੇਰ ਤੱਕ ਲਈ ਸਾਰਿਆਂ ਨੂੰ ਗੁੱਡ ਨਾਈਟ।
ਉਹ ਸ਼ੇਰ ਸਗੋਂ ਬਾਹਰ ਨਿਕਲ ਲਿਆ।
ਗੁੱਗੂ ਨਾਲ ਅੱਜ ਬਹੁਤ ਵੱਡਾ ਹਾਦਸਾ ਹੋ ਗਿਆ ਇੱਕ।
ਯਕੀਨ ਨਹੀਂ ਆਈ ਵਲੌਗ ਵੀ ਬਾਈ ਨਾਲ ਲਿਓ।